ਕਾਊਂਟਰ ਤੇ ਸਵਾਲ ਉਠਾਏ ਸੀ ਕਿ ਗਲਤ ਹੋ ਰਿਹਾ ਹੈ।
ਦੇਖੋ, ਇੱਕ ਗੱਲ ਮੇਰੀ ਸਮਝੋ, ਮੈਂ ਜੋ ਜਿਸ ਪਰਿਵਾਰ ਚੋਂ ਆਉਣਾ, ਅਸੀਂ ਉਹ ਪਰਿਵਾਰ ਆ ਜਿਹਨੇ ਪੰਜਾਬ ਦੇ ਵਿੱਚ ਅੱਤਵਾਦ ਨੂੰ ਖਤਮ ਕੀਤਾ।
ਜੀ।
ਮੇਰੇ ਦਾਦਾ ਜੀ ਨੇ ਉਸ ਵੇਲੇ ਆਪਣੀ, ਚਾਹੇ ਉਹ ਨਹੀਂ ਰਹੇ, ਪਰ ਇਹ ਪੰਜਾਬ ਨੂੰ ਸਮਝਣਾ, ਪੰਜਾਬ ਇੱਕ ਬਾਰਡਰ ਸਟੇਟ ਆ, ਪੰਜਾਬ ਇੱਕ ਮਿਨੋਰਿਟੀ ਸਟੇਟ ਆ, ਇਹ ਤੇ ਬਹੁਤ ਹਮਲੇ ਆ ਜਿਹੜੇ ਹਮੇਸ਼ਾ ਹੁੰਦੇ ਆ, ਬੜੀਆਂ ਤਾਕਤਾਂ ਇਹਨੂੰ ਲੱਗੀਆਂ ਰਹਿੰਦੀਆਂ ਏ। ਉਸ ਗੱਲ ਨੂੰ ਸਮਝ ਕੇ ਉਰੇ ਦੀ ਸਰਕਾਰ ਆ ਜਿਹੜੀ, ਇਹ ਅਣਜਾਣ ਸਰਕਾਰ, ਮੈਂ ਤਾਂ ਹਮੇਸ਼ਾ ਕਹਿਣਾ ਵੀ ਇੱਕ ਅਣਜਾਣ ਮੁੱਖ ਮੰਤਰੀ ਆ ਜਿਹੜਾ ਉਹ ਪੰਜਾਬ ਨੂੰ, ਤੇ ਉਦੋਂ ਬਾਅਦ ਉਸ ਮੁੱਖ ਮੰਤਰੀ ਨੂੰ ਇੰਨੀਆਂ ਭਰਿੰਡਾਂ ਚਿੰਬੜੀਆਂ ਹੋਈਆਂ ਏ, ਚਾਹੇ ਉਹ ਕੇਜਰੀਵਾਲ ਹੋਵੇ, ਉਹ ਸੁਪਰ ਸੀਐਮ ਆ, ਉਦੋਂ ਬਾਅਦ ਸਿਸੋਦੀਆ ਹੋਵੇ, ਉਹ ਇੱਕ ਸੀਐਮ ਆ। ਉਰੇ ਜੈਨ, ਤੁਸੀਂ ਕਿਸੇ ਵੀ ਆ, ਮੈਂ ਵੱਡੇ ਚੈਨਲ ਖੜੇ ਆ, ਸਾਰੇ ਚੈਨਲਾਂ ਦੇ ਜੇ ਵੱਡੇ ਜਿਹੜੇ ਉਹਨਾਂ ਦੇ ਐਡੀਟਰ ਨੇ, ਉਹਨਾਂ ਨੂੰ ਸੱਦ ਕੇ ਜੇ ਕੋਈ ਪਾਲਿਸੀ ਬਾਰੇ ਸਮਝਾਉਂਦਾ ਏ ਤਾਂ ਉਹ ਜੈਨ ਸਮਝਾਉਂਦਾ ਏ। ਸਾਡੇ ਮੰਤਰੀ, ਸਾਡੇ ਜਿਹੜੇ ਪੰਜਾਬ ਨੇ ਬਣਾਏ, ਉਹਨਾਂ ਨੂੰ ਕੀ ਹੋ ਗਿਆ? ਉਹ ਕੁਝ ਦੱਸ ਨਹੀਂ ਸਕਦੇ? ਇਹ ਜੈਨ ਵਰਗੇ ਆ ਕੇ ਕਿਉਂ ਬੈਠੇ ਆ? ਇਹ ਇਸੇ ਕਰਕੇ ਬੈਠੇ ਆ ਵੀ ਭਗਵੰਤ ਮਾਨ ਇੱਕ ਕਮਜ਼ੋਰ ਮੁੱਖ ਮੰਤਰੀ ਆ, ਜਿਹਨੇ ਕਦੇ ਆਪਣੇ ਅਹੁਦਾ ਏ ਉਹਨੂੰ ਸਮਝ ਹੀ ਨਹੀਂ ਆਈ ਵੀ ਮੁੱਖ ਮੰਤਰੀ, ਮੇਰੀ ਮੁੱਖ ਮੰਤਰੀਸ਼ਿਪ ਕੀ ਆ। ਇਹਨਾਂ ਨੇ ਤਾਂ ਤੁਰ ਜਾਣਾ 27 ਤੋਂ ਬਾਅਦ, ਭਾਈ ਰਹਿ ਤੈਂ ਜਾਣਾ ਏ ਪੰਜਾਬ 'ਚ, ਤੇ ਤੂੰ ਉਦੋਂ ਜਵਾਬ ਕੀ ਦੇਵੇਂਗਾ? ਜਿਹੜੇ ਤੁਸੀਂ ਵਾਅਦੇ ਕੀਤੇ ਹੋਏ ਸੀ ਉਹਦਾ ਕੀ ਬਣੂਗਾ? ਹਜ਼ਾਰ ਹਜ਼ਾਰ ਰੁਪਈਆ ਤਾਂ ਯਾਰ ਦੇ ਨਹੀਂ ਸਕੇ ਆਪਾਂ, ਇਦੋਂ ਬਾਅਦ ਉਹਨਾਂ ਦਾ ਕੀ ਕਵਾਂਗੇ? ਆਹੀ ਪਟਿਆਲੇ ਮੈਂ ਖੜਾ, ਰਜਿੰਦਰਾ ਹਸਪੀਟਲ ਆਪਰੇਸ਼ਨ, ਇਹ ਹਸਪੀਟਲਾਂ ਦੀ ਗੱਲ ਕਰਦੇ ਆ। ਅੱਜ ਰਜਿੰਦਰਾ ਹਸਪੀਟਲ ਕਿੰਨੀ ਵਾਰ ਤੁਸੀਂ ਕਵਰ ਕਰ ਚੁੱਕੇ ਹੋ ਵੀ ਆਪਰੇਸ਼ਨ ਕਰਦੇ ਕਰਦੇ ਵਿੱਚ ਜਗ੍ਹਾ ਬਿਜਲੀ ਚਲੀ ਜਾਂਦੀ ਹੈ। ਇੱਥੇ ਦੇ ਸਰਦਾਰ ਬਲਵੀਰ ਸਿੰਘ ਜੀ ਮਿਨਿਸਟਰ ਨੇ, ਹੈਲਥ ਮਿਨਿਸਟਰ, ਮੈਂ ਤੁਹਾਡੇ ਰਾਹੀਂ ਉਹ ਸੁਣਦਾ ਰਿਹਾ, ਉਹਨਾਂ ਨੇ ਬੇਬਸੀ ਅਫਸਰਾਂ ਨੂੰ ਲਿਜਾ ਕੇ, ਡੀਸੀ ਨੂੰ ਲਿਜਾ ਕੇ, ਹੋਰ ਕਾਰਪੋਰੇਸ਼ਨ ਦੇ ਚੀਫ ਨੂੰ ਲਿਜਾ ਕੇ ਉਹਨਾਂ ਨੇ ਬੇਬਸੀ ਸਾਬਤ ਕੀਤੀ ਵੀ ਕਿੰਨੀ ਵਾਰ ਮੈਂ ਯਾਰ ਤੁਹਾਨੂੰ ਸਫਾਈ ਕਰਨ ਨੂੰ ਕਹਿ ਤਾ, ਕਿੰਨੀ ਵਾਰ ਕਹਿ ਤਾ। ਇੱਥੋਂ ਪਤਾ ਲੱਗਦਾ ਵੀ ਇਹਨਾਂ ਦੀ ਕਮਾਂਡ ਆ ਜਿਹੜੀ ਉਹ ਕਿਤੇ ਕਿਤੇ ਨਾ ਕਿਤੇ ਖਤਮ ਹੋ ਚੁੱਕੀ ਆ। ਹੁਣ ਸਭ ਤੋਂ ਵੱਡਾ ਬੇਅਦਬੀ ਦਾ ਇਸ਼ੂ ਸੀ, ਉਹ 'ਚ ਕੀ ਕੀਤਾ? ਅਖੀਰ ਇਹ ਸੀ ਵੀ 3.5 ਸਾਲ ਬਾਅਦ ਬਿੱਲ ਲਿਆਵਾਂਗੇ, ਅਖੀਰ ਬਿੱਲ ਲਿਆਂਦਾ ਹੀ ਨਹੀਂ। ਇਹਨੂੰ ਕਮੇਡੀ ਨਹੀਂ ਕਹੋਗੇ ਤਾਂ ਕੀ ਕਹੋਗੇ? ਐਡਾ ਸੀਰੀਅਸ ਗੱਲ, ਮੁੜ ਕੇ ਕਹਿੰਦੇ ਜੀ ਹੁਣ 6 ਮਹੀਨੇ ਇਹਦੇ ਉੱਤੇ ਡਿਸਕਸ਼ਨ ਹੋਊਗੀ। ਤੇ ਭਾਈ 6 ਮਹੀਨੇ ਪਹਿਲਾਂ ਡਿਸਕਸ਼ਨ ਕਰਾਉਣ ਤੋਂ ਬਾਅਦ ਬਿੱਲ ਲਿਆਉਂਦੇ। ਇਸ ਕਰਕੇ ਹਰ ਚੀਜ਼ ਕੋਈ ਸਿਰ ਪੈਰ ਦੀ ਗੱਲ ਨਹੀਂ। ਜਿਹੜੀ ਤੁਸੀਂ ਲੈਂਡ ਪੂਲਿੰਗ ਦੀ ਗੱਲ ਕੀਤੀ ਆ, ਉਹਦੇ ਵਿੱਚ ਸਿਰਫ ਤੇ ਸਿਰਫ ਮੈਂ ਤੁਹਾਡੇ ਮੀਡੀਆ ਤੇ ਕਹਿਣਾ ਵੀ ਇਹ ਆਮ ਆਦਮੀ ਪਾਰਟੀ ਵਾਲੇ ਜਵਾਬ ਦੇ ਦੇਣ, ਸਾਰਾ ਲੈਂਡ ਜਿਹੜੀ ਪੂਲਿੰਗ ਪਾਲਿਸੀ ਆ, ਉਹ ਕੋਈ ਇੰਡਸਟਰੀ ਮਿਨਿਸਟਰ ਨਹੀਂ ਚਲਾ ਰਿਹਾ, ਕੋਈ ਹੋਰ ਨਹੀਂ ਚਲਾ ਰਿਹਾ, ਸਿਰਫ ਸਤਿੰਦਰ ਜੈਨ।
ਫਿਰ ਮੈਂ ਕਹਿਣਾ, 4 ਦਿਨ ਪਹਿਲਾਂ ਮੀਟਿੰਗ ਹੋਈ ਆ ਜਿੱਥੇ ਸਾਰੇ ਮੀਡੀਆ ਵਾਲੇ ਸੱਦੇ ਸੀ, ਇੱਕ ਬੜੇ ਤੋਂ ਬੜੇ, ਉਹਨਾਂ ਨੂੰ ਜੇ ਅਮਨ ਅਰੋੜਾ ਵੀ ਸੀ ਉੱਥੇ, ਦੂਜੇ ਮਿਨਿਸਟਰ ਵੀ ਸੀ, ਕਿਸੇ ਨੂੰ ਬੋਲਣ ਨਹੀਂ ਦਿੱਤਾ। ਜੇ ਕਿਸੇ ਨੇ ਉਹਦੀ ਗੱਲ ਕੀਤੀ ਆ ਤਾਂ ਜੈਨ ਨੇ ਕੀਤੀ ਆ। ਤੇ ਸਤਿੰਦਰ ਜੈਨ ਵਰਗੇ ਠੱਗ ਚੋਰ ਜਿਹੜੇ ਜੇਲ੍ਹਾਂ 'ਚ ਰਹਿ ਕੇ ਆਏ, ਤਿਹਾੜ ਜੇਲ੍ਹ 'ਚੋਂ ਰਹਿ ਕੇ ਆਏ ਆ, ਅੱਜ ਉਹ ਯਾਰ ਪੰਜਾਬ ਦੀਆਂ ਕੋਠੀਆਂ ਦਾ, ਅੱਜ ਉਹ ਸਾਡੇ ਯਾਰ ਇੱਕ ਕਿਸਾਨਾਂ ਦੀ ਜ਼ਮੀਨ ਦਾ, ਸਾਡੀ ਜਿਹੜੀ ਮਾਂ ਏ, ਇੱਕ ਮਾਂ ਜੰਮਣ ਵਾਲੀ, ਇੱਕ ਮਾਂ ਜ਼ਮੀਨ, ਜੇ ਉਹ ਜ਼ਮੀਨਾਂ ਦਾ ਫੈਸਲਾ ਦਿੱਲੀਓਂ ਆ ਕੇ ਸਤਿੰਦਰ ਜੈਨ ਵਰਗਾ ਕਰੂਗਾ? ਬਿਲਕੁਲ ਨਹੀਂ ਕਰਨ ਦਿੰਦੇ, ਬਿਲਕੁਲ ਨਹੀਂ ਕਰਨ ਦਿੰਦੇ। ਸਤਿੰਦਰ ਜੈਨ ਹੋਣੀ ਜਿੱਥੇ ਲੱਭ ਗਏ, ਮੇਰੇ ਵਰਗੇ ਨੂੰ ਜੇ ਪਤਾ ਲੱਗ ਗਿਆ ਕਿਤੇ ਪੰਜਾਬ 'ਚ ਇਹਦੀਆਂ ਨਾ ਪਦੀੜਾਂ ਪਵਾਈਆਂ, ਇਹ ਨਾ ਤੁਹਾਨੂੰ ਚੱਪਲਾਂ ਲਾਹ ਕੇ ਭੱਜਦਾ ਦਿਖੂਗਾ, ਮੈਂ ਤੁਹਾਨੂੰ ਇੰਨਾ ਕਹਿ
ਸਰ, ਆਖਰੀ ਕੁਐਸਚਨ ਹੈ ਜੀ, ਚਰਨਜੀਤ ਸਿੰਘ।